ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਮੋਗੇ 'ਚੋਂ ਆਪਾਂ ਕਵਰ ਕਰ ਰਹੇ ਹਾਂ ਜੀ, ਜਿਹਦੇ 'ਚ ਚਾਰ ਵਹਿੜਾਂ ਨੇ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ। ਕੋਈ ਵੀ ਵਹਿੜ ਤੁਹਾਨੂੰ ਪਸੰਦ ਆਉਂਦੀ ਆ ਕਿ ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਜੰਟ ਸਿੰਘ, ਸ਼ਹਿਰ ਮੋਗਾ ਖਾਸ ਹੀ ਆਪਣਾ।
ਠੀਕ ਹੈ।
ਬੁਨਾ ਚੌਂਕ ਵੀ ਲਾਗੇ, ਚੜੈਕ ਚੌਂਕ ਵੀ ਲਾਗੇ ਆ।
ਮੋਬਾਈਲ ਨੰਬਰ ਜੀ?
6284481452।
ਠੀਕ ਆ ਬਾਈ।
ਹਾਂਜੀ।
ਇੱਕ ਨੰਬਰ ਤੋਂ ਸ਼ੁਰੂ ਕਰਦੇ ਆ।
ਇਹਨੇ ਦੂਜਾ ਸੂਆ ਵਹਿੜ ਆ।
ਠੀਕ ਆ।
7 ਕਿਲੋ ਥੱਲੇ ਦੁੱਧ ਆ, ਜਿਹੜਾ ਚੋਣ ਵਾਲਾ ਵਾ।
ਠੀਕ ਆ। ਹੂੰ।
ਯਾਨੀ ਕਿ 6 ਨਾ ਕੋਈ ਵੀ ਭੈਣ ਭਰਾ ਮੰਨ ਕੇ ਆਵੇ, 7 ਕਿਲੋ ਹੀ ਹੋਊਗਾ।
ਆਪਾਂ ਚਵਾ ਦਾਂਗੇ ਆਪਦੇ ਘਰੋਂ।
ਚਵਾ ਕੇ ਦਵਾਂਗੇ ਦੋ ਡੰਗ। ਚਵਾਏ ਬਿਨਾਂ ਆਪਾਂ ਵੈਸੇ ਗਾ ਦੇਣੀ ਵੀ ਨਹੀਂ ਵੱਛੀ।
ਠੀਕ ਆ। ਠੀਕ ਆ।
ਕੋਈ ਪਸ਼ੂ ਇੱਥੇ ਘਰੇ ਤਸੱਲੀ ਕਰਾਉਣੀ ਆ।
ਠੀਕ ਆ।
ਹਾਂ, ਓਕੇ ਓਕੇ ਜੀ।
ਥਣਾਂ ਦੀ ਓਕੇ ਆ ਬਿਲਕੁਲ, ਬੇਫਿਕਰ ਹੋ ਕੇ ਅੱਜ ਕੋਈ।
ਭੂਰ ਸ਼ਰਲਾ ਛੱਟਾ ਹੋਵੇ।
ਹੂੰ
ਇਹਨਾਂ ਜੇ ਬਰਾੜ ਸਾਹਿਬ ਸਾਂਭ ਘੱਟ ਦੀ ਆਈ ਆ। ਇੱਕ ਤੁਹਾਨੂੰ ਪਤਾ ਆਪਾਂ ਵੀ ਨਹੀਂ ਨਹਾਉਂਦੇਗਾ, ਰੰਗ ਭਾਗ ਹੋ ਜੇ ਆਪਣੇ।
ਹੂੰ ਹੂੰ। ਸਾਂਭ ਆਪਣੀ ਵੀ ਭੈੜੀ ਆ ਥੋੜੀ ਜੀ, ਹਨਾ।
ਹਾਂ, ਤੇ ਤਾਂ ਕਰਕੇ ਵੀ ਕੋਈ ਵੀਰ ਸਾਂਭ ਦਾ ਦੁੱਧ 10 ਕਿਲੋ ਕਰ ਜੂਗੀ, ਲੇਵਾ ਐਂ ਬਣਾ ਜਾਂਦੀ ਸ਼ਾਮ ਨੂੰ, ਪੂਰਾ ਵਧੀਆ ਕਰ ਜਾਂਦੀ।
ਹੂੰ। ਠੀਕ ਆ।
ਇਹਨੂੰ ਤੋੜ ਕੇ ਵਿਖਾ।
ਮਗਰੋਂ ਵੀ ਵੀਰੇ ਘੱਟ ਸੇਵਾ ਵਾਲੇ ਘਰੋਂ ਆਈ ਹੈ ਤੇ ਬਾਈ ਦੀ ਸੇਵਾ ਦਾ ਤੁਹਾਨੂੰ ਪਤਾ ਹੀ ਹੈ ਵੀਰੇ ਸਾਰੇ ਵੀਰਾਂ ਨੂੰ। 7 ਕਿਲੋ ਦੁੱਧ ਆ, ਆਪਦੀ 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਜੀ।
ਹਾਂ, ਭੂਰ ਸ਼ਰਲਾ ਹੋਵੇ, ਵੱਛੀ ਦਾ ਪ੍ਰਿੰਟ ਬਹੁਤ ਸਾਫ ਆ, ਨਵਾਉਣ ਨੂਣ ਵਾਲੀ ਆ, ਭੂਰ ਸ਼ਰਲਾ ਹੋਵੇ, ਕੁਛ ਹੋਵੇ, ਆਪਾਂ ਜ਼ਿੰਮੇਵਾਰ, ਆਉਣ ਜਾਣ ਦਾ ਕਿਰਾਇਆ ਦੇਵਾਂਗੇ।
ਠੀਕ ਆ। ਇੱਥੋਂ ਗੇੜਾ ਨਹੀਂ ਵੱਜਣ ਦਿੰਦੇ ਹੈ।
ਨਾ ਨਾ। ਆਪ
ਜਾਇਜ਼ ਡਿਮਾਂਡ ਜਿਹੜੇ ਲੈਣੇ ਆ ਇਹਦੇ।
ਇਹ ਬਰਾੜ ਸਾਹਿਬ ਆਪਾਂ ਮੁੱਲ ਤਾਂ ਇਹਦਾ 20 ਕਰਾਂਗੇ, ਬਾਕੀ ਮੌਕੇ ਤੇ ਵੇਖ ਲਾਂਗੇ ਜੀ।
ਹੂੰ।
ਦੁੱਧ ਡੰਗ ਦਿਹਾੜੀ 2 ਦਿਨ ਰਹਿ ਗਈ, ਦੁੱਧ 8 ਤੋਂ ਬਾਹਰ ਚਵਾ ਕੇ ਵੀ ਦੇ ਦਾਂਗੇ ਕੋਈ।
ਠੀਕ ਆ। 20,000 ਦੀ ਦੇ ਦਾਂਗੇ।
ਹਾਂ, ਮੌਕੇ ਤੇ ਵੇਖ ਲਾਂਗੇ।
ਠੀਕ ਆ ਬਾਈ। 2 ਨੰਬਰ।
ਹਾਂਜੀ। ਇਹ ਨਹੀਂ ਦੋ ਦੰਦ ਬੱਚਾ ਆ, ਸਿੰਗ ਹੈਗੇ ਮਾੜੇ ਮਾੜੇ ਇਹਦੇ, ਪ੍ਰਿੰਟ ਪ੍ਰੁੰਟ ਦੀ ਬਹੁਤ ਸਾਫ ਆ, ਕੱਦ ਬਹੁਤ ਆ।
ਹੂੰ ਹੂੰ ਹੂੰ।
ਦੰਦ ਵਿਖਾਈ ਦਿੰਨੇ ਆਪਾਂ ਜੇ ਵਿਖਾਤੇ ਤੈਨੇ।
ਚੈੱਕ। ਮਾਰਦੀ ਮੂਰਦੀ ਤਾਂ ਨਹੀਂ?
ਨਾ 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 ਨਾ, ਮਾਰਨ ਵਾਲੀ ਆਪਾਂ ਕੀ ਕਰਨੀ, ਮੂੰਹ ਫੜਾ ਲਿਆ ਫਿਰ ਤਾਂ ਮੂੰਹ ਫੜਾਉਣਾ ਨਹੀਂ ਇਹਨੇ, ਪਰ ਦੋ ਦੰਦ ਪਿਓਰ ਆ।
ਠੀਕ ਆ, ਚਲੋ ਕੋਈ ਨਹੀਂ, ਜਿਹੜਾ ਲੈ ਕੇ ਜਾਊ ਆਪੇ ਚੈੱਕ ਕਰ ਲੂ ਆ ਕੇ।
ਉਹ ਤਲਿਆਰਾ ਨਹੀਂ ਨਾ ਪਾਇਆ ਆਪਾਂ। ਹਾਂ ਹਾਂ ਹਾਂ, ਆ ਲਓ
ਲਓ ਜੀ।
ਦੋ ਦੰਦ ਆ ਵੇਖ ਲਓ ਜੀ।
ਠੀਕ ਆ।
ਠੀਕ ਹੈ ਜੀ।
ਠੀਕ ਆ ਜੀ।
ਬਾਕੀ ਉਵੇਂ ਕੰਨੀਆਂ ਤੇ ਖੜੇ
ਹੂੰ। ਠੀਕ ਆ ਬਾਈ। ਫੋੜ ਸ਼ਾਂਕ ਤਾਂ ਹੈ ਨਹੀਂ ਕੋਈ?
ਨਹੀਂ, ਇਹਦੇ ਉਹ ਬਿੰਦੂ ਜੇ ਮਾੜੇ ਹੀ ਦਿੰਦੇ, ਫੋਟ ਫੂਟ ਕੋਈ ਨਹੀਂ ਜੀ।
ਹੂੰ। ਝੋਲੀ ਦੱਸ ਜੂਗੀ।
ਕੁਆਲਿਟੀ ਬਹੁਤ ਹਾਂਜੀ।
ਉਹ ਵੈਸੇ ਜਿਹੜੇ ਮਗਰਲੇ ਪਾਸੇ ਮਾੜੇ ਜਿਹੇ।
ਹਾਂ, ਉਹੀ ਆ, ਉਵੇਂ ਕੋਈ ਥਣ ਚਾਰ ਹੀ ਆ, ਮੋਟੇ ਮੋਟੇ ਹੀ ਆ।
ਹੂੰ। ਠੀਕ ਆ ਵੀਰੇ।
ਹਾਂਜੀ।
ਤੋਰਨੀ ਆ ਕਿ ਲੋੜ ਹੀ ਨਹੀਂ?
ਨਹੀਂ ਨਹੀਂ, ਇਹਨਾਂ ਦਾ ਲੋੜ ਨਹੀਂ।
ਇਹਦੀ ਡਿਮਾਂਡ ਜੀ?
ਆ ਜੋੜੇ ਦਾ ਇਕੱਠਾ ਹੀ ਕਰ ਦੇਣੇ।
ਤੇ ਜਰਸੀ ਦੀ ਕਿੰਨੀ ਉਮਰ ਆ ਜੀ?
ਜਰਸੀ ਦਾ ਹੋਊਗੀ ਸਾਲ ਦੇ ਲਾਗੇ ਬੰਨੇ।
ਠੀਕ ਆ।
ਇਹ ਦੰਦ ਇੱਕ ਕਰ ਨਹੀਂ ਨਹੀਂ, ਇੱਕ ਕੱਢ ਗਈ।
ਖੀਰਾ ਬੱਚਾ ਹੀ ਆ? ਦੋਂਦਾ। ਹੂੰ, ਇੱਕ ਕੱਢ ਗਈ ਆ।
ਹਾਂ,
ਠੀਕ ਆ ਬਾਈ। ਫੋੜ ਸ਼ਾਂਕ ਇਹਦੇ ਵੀ ਨਹੀਂ ਕੋਈ?
ਨਾ ਨਾ, ਜਮਾਂ ਨਹੀਂ, ਗੁਲਾਬੀ ਥਣ, ਪੂਰੀ ਫੁੱਲ ਫੁੱਲ, ਘਰ ਤੱਕਰ ਦੀ ਗਾਰੰਟੀ ਆ।
ਫੁੱਲ ਗਾਰੰਟੀ ਆ? ਜੋੜੇ ਦੀ ਕੀ ਡਿਮਾਂਡ ਆ ਜੀ? ਠੀਕ ਆ।
ਜੋੜਾ ਹੀ ਕੱਲੀ ਕੱਲੀ ਦਾ 10 10 ਦੀ ਦੇਵਾਂਗੇ, ਜੋੜਾ 15 ਦੇਣਾ।
ਹੂੰ। ਜੋੜਾ 15 ਦੇ ਦਾਂਗੇ, ਕੱਲੀ 10,000 ਦੀ।
ਹਾਂ, ਵੱਛੀ ਵੇਖੋ ਕਿੱਡੀ ਆ, ਅਜੇ ਚਾਰ ਦੰਦ ਹੋ ਗਏ ਤੇ ਕਿਤੇ ਕੋਠੇ ਤੋਂ ਟੱਪਣ ਜਿੱਡੀ ਹੋ ਜਾਣੇ ਨੇ।
ਹੂੰ। ਠੀਕ ਆ।
ਹਾਂਜੀ।
ਬਾਕੀ ਨਗ ਨੰਬਰ ਆ ਗਿਆ ਬਾਈ ਆਪਣਾ 4।
ਵੈੜ, ਇਹਦਾ ਸੂਆ ਕਿੰਨਵਾਂ ਜੀ?
ਇਹ ਨਾ ਬਰਾੜ ਸਾਹਿਬ ਦੂਜੇ ਸੂਏ ਆ। ਇਹ ਤਾਂ ਕੋਈ ਚਾਹ ਪਾਣੀ ਵਾਲਾ ਵੀਰ ਭੈਣ ਭਰਾ ਹੁੰਦਾ ਹਨਾ ਕਈ ਵੀ ਥੋੜਾ ਵੀ ਉਸ ਹਿਸਾਬ ਨਾਲ ਥੱਲੇ 6 ਕਿਲੋ ਦੁੱਧ ਆ।
ਠੀਕ ਆ।
ਇਹ ਦੁੱਲ ਆ, ਠੀਕ ਹੈ ਜੀ।
ਦੋ ਥਣ ਹੀ ਚੱਲਦੇ ਆ।
ਹਾਂ, ਥਣ ਭੂਕਾ ਵਰਗੀ ਚਵਾਈ ਆ। 3-3 ਕਿਲੋ ਦੁੱਧ ਕੜੀ ਵਰਗਾ।
ਅੱਛਾ, ਇੱਕ ਸਾਈਡ ਤੇ ਦੋਨੇ ਬੰਦ ਆ, ਇੱਕ ਸਾਈਡ ਤੇ ਹੀ ਚੱਲਦੇ ਆ, ਪਰਲੇ ਹੀ ਚੱਲਦੇ ਆ ਹਨਾ, ਬਹਿਣ ਵਾਲੇ ਪਾਸੇ ਜਿੱਧਰ ਬੰਦਾ ਬਹਿੰਦਾ ਚਵਾਈ ਨੂੰ।
ਹਾਂ, ਇੱਕ ਸਾਈਡ ਤੇ ਹੀ ਚੱਲਦੇ ਆ। ਹਾਂ, ਹਾਂਜੀ ਹਾਂਜੀ।
ਠੀਕ ਆ,
ਹਾਂ ਹਾਂ, 6 ਕਿਲੋ ਤੋਂ ਦੁੱਧ ਵੱਧ ਹੀ ਹੋਊਗਾ, ਘੱਟ ਨਹੀਂ ਹੁੰਦਾ।
ਠੀਕ ਆ।
ਹਾਂ, ਵੱਧ ਹੀ ਹੋਊਗਾ।
ਇਹਦਾ ਭਾਅ ਕਿੱਡਾ ਕਾ
ਇਹ ਦੇ ਦਾਂਗੇ 5000 ਦੀ।
ਹੋ ਜੂ ਮਾੜਾ ਮੋਟਾ?
ਮੌਕੇ ਤੇ ਵੇਖ ਲਾਂਗੇ, ਕੋਈ ਨਹੀਂ।
ਠੀਕ ਆ, ਜਾਣੀ ਦੁੱਧ 6 ਕਿਲੋ ਹੋਊਗਾ।
ਹਾਂ, ਦੁੱਧ ਨੂੰ ਜਾਣੀ ਮੌਜ ਨਾਲ ਚੋ ਕੇ ਦੇਵਾਂਗੇ ਇੱਥੋਂ।
ਦੁੱਧ ਪੀਣ ਵਾਲੇ ਬੰਦੇ ਨੂੰ ਮਾੜੀ ਵੀ ਨਹੀਂ ਕੋਈ ਫਿਰ।
ਹਾਂ, ਵੱਛੀ ਬਹੁਤ ਵੱਡੀ ਆ ਜੀ।
ਕੱਦ ਕਾਠ ਵਾਲੀ ਆ। ਤੇ AI ਵਗੈਰਾ ਤਾਂ ਨਹੀਂ ਹੋਈ ਇਹਦੀ?
ਉਹ ਨਹੀਂ, ਕਾਹਦੇ ਪਿੱਛੇ ਐਵੇਂ ਕਹਿ ਦਈਏ 25 ਦਿਨ ਹੋਏ, ਐਵੇਂ ਨਾ ਉਧਰ ਨਾ ਉਧਰ, ਐਂ ਸਹੀ ਆ।
ਠੀਕ ਆ, ਐਵੇਂ। ਠੀਕ ਆ, ਠੀਕ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।